ਇੱਕ 20 ਸਾਲ ਦੀ ਧੀ ਨਾਲ ਮਿਲਾਉਂਦੇ ਆ, ਜਿਹਨੇ ਇੱਕ ਨਹੀਂ, ਦੋ ਨਹੀਂ, ਪੂਰੇ 7 ਗੋਲਡ ਮੈਡਲ ਜਿੱਤ ਕੇ ਤਰਨਤਾਰਨ ਜ਼ਿਲ੍ਹੇ ਦਾ ਤੇ ਆਪਣੇ ਮਾਤਾ ਪਿਤਾ ਦਾ ਨਾਂ ਚਮਕਾਇਆ ਹੈ। ਕਿਹੜੀ ਕਿਹੜੀ ਗੇਮ ਕਰਦੇ ਹੋ ਤੇ ਕਿਹੜੀ ਕਿਹੜੀ ਗੇਮ ਦੇ ਵਿੱਚੋਂ ਜਿਹੜੇ 7 ਗੋਲਡ ਜਿੱਤ ਕੇ ਆਂਦੇ ਆ?
ਇਹ ਪਹਿਲੀ ਗੇਮ ਕਰਾਟੇ, ਦੂਸਰੀ ਗੇਮ ਥਾਈ ਬਾਕਸਿੰਗ ਤੇ ਤੀਸਰੀ ਗੇਮ ਬਾਕਸਿੰਗ।
ਮਨ ਨੂੰ ਦੁੱਖ ਨਹੀਂ ਹੁੰਦਾ ਜਦੋਂ ਤਰਨਤਾਰਨ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨਾ ਹੈ ਤੇ ਜਦੋਂ ਕੋਈ ਮਾਣ ਸਨਮਾਨ ਕਰਨ ਨਹੀਂ ਆਉਂਦਾ ਤੇ ਫਿਰ ਕਿਵੇਂ ਦਾ ਮਨ ਨੂੰ ਦੁੱਖ ਹੁੰਦਾ ਹੈ?
ਬਹੁਤ ਦੁੱਖ ਹੁੰਦਾ ਹੈ। ਪਾਪਾ ਮੇਰੇ ਮਜ਼ਦੂਰੀ ਕਰਦੇ ਆ।
ਅੱਛਾ।
ਹਾਂਜੀ, ਫਿਰ ਆਉਣ ਜਾਣ ਦਾ ਕਿਰਾਇਆ ਵੀ, ਉੱਥੋਂ ਫੀਸ ਵੀ ਤਾਰਨੀ ਹੁੰਦੀ ਆ, ਤਾਰਿਆ ਨਹੀਂ ਜਾਂਦਾ, ਫਿਰ ਪਾਪਾ ਨੂੰ ਫੜਨੇ ਪੈਂਦੇ ਆ ਪੈਸੇ। 7, 8, 9 ਨੂੰ ਸਾਡਾ ਟੂਰਨਾਮੈਂਟ ਹੈਗਾ ਕੇਰਲਾ ਨੈਸ਼ਨਲ ਦਾ, ਤੇ ਬਟ ਕਿਰਾਏ ਤੋਂ ਨਹੀਂ ਜਾ ਪਾ ਰਹੇ। ਮੈਂ ਕਿਹਾ ਵੀ ਸੀ ਕਿ ਉਹ ਟੂਰਨਾਮੈਂਟ ਹੈਗਾ ਵਾ ਤੇ ਕਿਰਾਇਆ ਨਹੀਂ ਹੈਗਾ ਮੇਰੇ ਤੋਂ, ਨਾ ਫੀਸ ਵੀ ਉੱਥੋਂ ਤਰੀ ਨਹੀਂ ਜਾਣੀ ਸਾਡੇ ਤੋਂ, ਤੇ ਮਦਦ ਕਰੋ ਸਾਡੀ, ਪਰ ਕਿਸੇ ਨੇ ਨਹੀਂ ਸੁਣੀ ਸਾਡੀ ਗੱਲ। ਮੈਂ 2017 ਤੋਂ ਗੇਮ ਖੇਡਦੀ ਆ ਰਹੀ ਹਾਂ। ਮੈਂ ਫਗਵਾੜੇ, ਜਲੰਧਰ, ਅੰਮ੍ਰਿਤਸਰ ਟੂਰਨਾਮੈਂਟ ਖੇਡਿਆ। ਮੈਂ ਪੰਜਾਬ ਪੁਲਿਸ 'ਚ ਭਰਤੀ ਹੋਣਾ ਚਾਹੁੰਦੀ। ਮੈਂ ਪੇਪਰ ਵੀ ਦਿੱਤਾ ਵਾ, ਪਰ 4 ਨੰਬਰਾਂ ਤੋਂ ਰਹਿ ਗਈ।
ਤਰਨਤਾਰਨ ਸ਼ਹਿਰ ਦੇ ਮਾਸਟਰ ਕਲੋਨੀ ਦੇ ਵਿੱਚ ਖੜ੍ਹੇ ਹਾਂ ਤੇ ਇੱਕ 20 ਸਾਲ ਦੀ ਧੀ ਨਾਲ ਮਿਲਾਉਂਦੇ ਆ, ਜਿਹਨੇ ਇੱਕ ਨਹੀਂ, ਦੋ ਨਹੀਂ, ਪੂਰੇ 7 ਗੋਲਡ ਮੈਡਲ ਜਿੱਤ ਕੇ ਤਰਨਤਾਰਨ ਜ਼ਿਲ੍ਹੇ ਦਾ ਤੇ ਆਪਣੇ ਮਾਤਾ ਪਿਤਾ ਦਾ ਨਾਂ ਚਮਕਾਇਆ ਹੈ। ਪਰ ਤਰਾਸਦੀ ਇੱਥੇ ਇਹ ਆ, ਜਿੱਥੇ ਨੈਸ਼ਨਲ ਤੇ ਗੋਲਡ ਮੈਡਲ ਜਿੱਤੇ ਆ ਤੇ ਸਟੇਟ ਲੈਵਲ ਦੇ ਵੀ ਜਿੱਤੇ ਆ, ਪਰ ਹੁਣ ਕੇਰਲਾ ਦਾ ਟੂਰ ਲੱਗਾ ਹੈ, ਪਰ ਕਿਰਾਏ ਕੋਲੋਂ ਅਸਮਰਥ ਆ। ਪਹਿਲਾਂ ਹੀ ਮਾਤਾ ਪਿਤਾ ਨੇ ਗਰੀਬ ਘਰੋਂ ਉੱਠ ਕੇ ਤੇ ਉਹ ਮਾਤਾ ਪਿਤਾ ਨੇ ਆਪਣੀ ਧੀ ਨੂੰ ਪੜ੍ਹਾਇਆ ਤਾਂ ਇਸ ਖੇਡ ਦੇ ਨਾਲ ਜੋੜਿਆ, ਪਰ ਇੱਥੇ ਸਰਕਾਰਾਂ ਦੀ ਤਰਾਸਦੀ ਇਹ ਆ ਵੀ ਸਰਕਾਰਾਂ ਨੇ ਪੁੱਛਿਆ ਹੀ ਨਹੀਂ। ਤਾਂ ਅੱਜ ਵੀ ਕੇਰਲਾ ਜਾਣ ਨੂੰ 9 ਫਰਵਰੀ ਨੂੰ ਉੱਥੇ ਮੈਚ ਹੋਣਾ ਹੈ, ਪਰ ਕਰਾਟਿਆਂ ਦੇ ਵਿੱਚ ਨਾ ਤਾਂ ਬੇਟੀ ਕੋਲ ਕਿਰਾਇਆ ਹੈ ਤੇ ਨਾ ਹੀ ਉੱਥੇ ਜਾਣ ਤੋਂ ਬਿਲਕੁਲ ਸਮਰੱਥ ਆ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ 7 ਗੋਲਡ ਮੈਡਲ ਜਿੱਤੇ ਆ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇਸ ਗੋਲਡ ਮੈਡਲ ਦੀ ਤਸਵੀਰ ਜਿਹੜੀ ਆ ਸਰੋਤਿਆਂ ਨੂੰ ਵਿਖਾਈ ਜਾਵੇ ਕਿ 7 ਗੋਲਡ ਮੈਡਲ ਜਿੱਤਣ ਦੇ ਬਾਵਜੂਦ ਕਿਸੇ ਸਰਕਾਰ ਜਾਂ ਪ੍ਰਸ਼ਾਸਨ ਨੇ ਇਸ ਪਰਿਵਾਰ ਨੂੰ ਮਾਣ ਸਨਮਾਨ ਕੀਤਾ ਜਾਂ ਇਸ ਧੀ ਨੂੰ ਮਾਣ ਸਨਮਾਨ ਦਿੱਤਾ ਕੋਈ, ਜਾਂ ਆ ਕੇ ਕੋਈ ਬਾਤ ਪੁੱਛੀ? ਆਓ ਆਪਾਂ ਗੱਲਬਾਤ ਕਰਦੇ ਹਾਂ। ਬੇਟਾ ਜੀ, ਪੰਜਾਬ ਨਿਊਜ਼ ਤੇ ਪਹਿਲਾਂ ਨੂੰ ਜੀ ਆਇਆਂ ਨੂੰ ਆਖਦੇ ਤੁਹਾਨੂੰ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੇਟਾ ਜੀ, ਆਪਣਾ ਨਾਂ ਤੇ ਉਮਰ, ਪਿੰਡ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਪੂਨਮ ਹੈ, ਮੈਂ ਮਾਸਟਰ ਕਲੋਨੀ 18 ਨੰਬਰ ਗਲੀ ਦੀ ਰਹਿਣ ਵਾਲੀ ਹਾਂ।
ਬੇਟਾ ਜੀ, ਇਹ ਦੱਸਿਓ ਕਿ ਕਿਹੜੀ ਕਿਹੜੀ ਗੇਮ ਕਰਦੇ ਹੋ ਤੇ ਕਿਹੜੀ ਕਿਹੜੀ ਗੇਮ ਦੇ ਵਿੱਚੋਂ ਜਿਹੜੇ 7 ਗੋਲਡ ਜਿੱਤ ਕੇ ਆਂਦੇ ਆ?
ਇਹ ਪਹਿਲੀ ਗੇਮ ਕਰਾਟੇ, ਦੂਸਰੀ ਗੇਮ ਥਾਈ ਬਾਕਸਿੰਗ ਤੇ ਤੀਸਰੀ ਗੇਮ ਕਰਾਟੇ, ਨਹੀਂ,
ਬਾਕਸਿੰਗ।
ਬਾਕਸਿੰਗ।
ਤਾਂ ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ ਤੇ ਕਦੋਂ ਕਦੋਂ ਗੋਲਡ ਜਿਹੜੇ ਜਿੱਤ ਕੇ ਲਿਆਂਦੇ, ਸਾਰਾ ਦੱਸਿਓ ਸਾਡੇ ਸਰੋਤਿਆਂ ਨੂੰ।
ਹੁਣ ਵਾਲੇ ਮੈਚ 'ਚ ਮੈਂ ਪਹਿਲਾਂ ਫਗਵਾੜੇ ਗਈ ਸੀ, ਉਹਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ। ਹੁਣ ਕਪੂਰਥਲੇ ਗਏ ਸੀ, ਉੱਥੇ ਵੀ ਮੈਡਲ ਪ੍ਰਾਪਤ ਕੀਤਾ। ਅੰਮ੍ਰਿਤਸਰ ਦਸੰਬਰ ਦੇ ਮਹੀਨੇ 'ਚ ਟੂਰਨਾਮੈਂਟ ਹੋਇਆ ਸੀ, ਉਹ 'ਚ ਵੀ ਗੋਲਡ ਮੈਡਲ ਪ੍ਰਾਪਤ ਕੀਤਾ।
ਇੰਨੇ ਗੋਲਡ ਮੈਡਲ ਹਾਸਲ ਕੀਤੇ, ਪਰ ਕੋਈ ਮਾਣ ਸਨਮਾਨ ਕਰਨ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਐਮਐਲਏ, ਮੰਤਰੀ ਆਇਆ ਤੁਹਾਡੇ ਕੋਲ?
ਨਹੀਂ।
ਕਿਸੇ ਨੇ ਨਹੀਂ ਪੁੱਛਿਆ ਆ ਕੇ?
ਨਹੀਂ।
ਫਿਰ ਮਨ ਨੂੰ ਦੁੱਖ ਨਹੀਂ ਹੁੰਦਾ ਜਦੋਂ ਤਰਨਤਾਰਨ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨਾ ਹੈ ਤੇ ਜਦੋਂ ਕੋਈ ਮਾਣ ਸਨਮਾਨ ਕਰਨ ਨਹੀਂ ਆਉਂਦਾ ਤੇ ਫਿਰ ਕਿਵੇਂ ਦਾ ਮਨ ਨੂੰ ਦੁੱਖ ਹੁੰਦਾ ਹੈ?
ਬਹੁਤ ਦੁੱਖ ਹੁੰਦਾ ਹੈ।
ਮਾਤਾ ਪਿਤਾ ਦੀ ਘਰੋਂ ਦੀ ਕਿਹੋ ਜਿਹੀ ਸਪੋਰਟ ਹੈ ਤੇ ਘਰ ਦੇ ਹਾਲਾਤ ਕਿੱਦਾਂ ਦੇ, ਇਹ ਵੀ ਜ਼ਰੂਰ ਦੱਸਿਓ। ਪਿਤਾ ਜੀ ਕੀ ਕਰਦੇ ਆ?
ਪਾਪਾ ਮੇਰੇ ਮਜ਼ਦੂਰੀ ਕਰਦੇ ਆ।
ਅੱਛਾ।
ਹਾਂਜੀ, ਫਿਰ ਆਉਣ ਜਾਣ ਦਾ ਕਿਰਾਇਆ ਵੀ, ਉੱਥੋਂ ਫੀਸ ਵੀ ਤਾਰਨੀ ਹੁੰਦੀ ਆ, ਤਾਰਿਆ ਨਹੀਂ ਜਾਂਦਾ, ਫਿਰ ਪਾਪਾ ਨੂੰ ਫੜਨੇ ਪੈਂਦੇ ਆ ਪੈਸੇ।
ਤਾਂ ਕੇਰਲਾ ਦੇ ਵਿੱਚ ਹੁਣ ਤੁਸੀਂ ਜਾਣਾ ਹੈ, ਕਿੰਨੀ ਤਰੀਕ ਨੂੰ ਜਾਣਾ ਹੈ ਤੇ ਕਿਰਾਇਆ ਹੈਗਾ ਹੈ ਜਾਂ ਨਹੀਂ ਹੈਗਾ, ਕਿਸੇ ਨੇ ਦਿੱਤਾ ਹੈ ਜਾਂ ਨਹੀਂ ਦਿੱਤਾ?
7, 8, 9 ਨੂੰ ਸਾਡਾ ਟੂਰਨਾਮੈਂਟ ਹੈਗਾ ਕੇਰਲਾ ਨੈਸ਼ਨਲ ਦਾ ਤੇ ਬਟ ਕਿਰਾਏ ਤੋਂ ਨਹੀਂ ਜਾ ਪਾ ਰਹੇ।
ਤੁਸੀਂ ਐਮਐਲਏ ਤੱਕ ਨਹੀਂ ਪਹੁੰਚ ਕੀਤੀ ਕਿ ਸਾਨੂੰ ਕਿਰਾਇਆ ਦਿੱਤਾ ਜਾਵੇ ਜਾਂ ਅਸੀਂ ਉੱਥੋਂ ਤੱਕ ਜਾ ਸਕੀਏ? ਇੱਕ ਬੰਨੇ ਸਰਕਾਰ ਕਹਿੰਦੀ ਆ ਕਿ ਖੇਡਾਂ ਦੇ ਨਾਲ ਜੁੜੋ ਤੇ ਨਸ਼ੇ ਛੱਡੋ, ਪਰ ਜੇ ਕੋਈ ਖੇਡਾਂ ਦੇ ਨਾਲ ਜੁੜਿਆ ਹੈ ਤੇ ਫਿਰ ਉਹਦੀ ਬਾਤ ਨਹੀਂ ਪੁੱਛੀ ਜਾਂਦੀ।
ਹਾਂਜੀ, ਕੋਈ ਵੀ ਨਹੀਂ ਆਇਆ। ਉਹਨਾਂ ਨੂੰ ਕਿਹਾ ਵੀ ਸੀ, ਉਹਨਾਂ ਨੂੰ ਜਿਹੜੇ ਹੁੰਦੇ ਆ ਉਹਨਾਂ ਨੂੰ ਕਿਹਾ ਸੀ, ਪਰ ਉਹ ਫਿਰ ਵੀ ਕਹਿੰਦੇ ਕਿ ਤਾਂ ਵੀ ਨਹੀਂ ਆਏ। ਮੈਂ ਕਿਹਾ ਵੀ ਸੀ ਕਿ ਉਹ ਟੂਰਨਾਮੈਂਟ ਹੈਗਾ ਵਾ ਤੇ ਕਿਰਾਇਆ ਨਹੀਂ ਹੈਗਾ ਮੇਰੇ ਤੋਂ, ਨਾ ਫੀਸ ਵੀ ਉੱਥੋਂ ਤਰੀ ਨਹੀਂ ਜਾਣੀ ਸਾਡੇ ਤੋਂ, ਤੇ ਮਦਦ ਕਰੋ ਸਾਡੀ, ਪਰ ਕਿਸੇ ਨੇ ਨਹੀਂ ਸੁਣੀ ਸਾਡੀ ਗੱਲ।
ਤਾਂ ਬੇਟਾ, ਇਹ ਵੀ ਦੱਸਿਓ ਕਿ ਕਿੰਨਾ ਚਿਰ ਹੋ ਗਿਆ ਇਸ ਖੇਡ ਨਾਲ ਜੁੜੇ ਨਾਲ ਤੇ ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ?
ਮੈਂ 2017 ਤੋਂ ਗੇਮ ਖੇਡਦੀ ਆ ਰਹੀ ਹਾਂ। ਮੈਂ ਫਗਵਾੜੇ, ਜਲੰਧਰ, ਅੰਮ੍ਰਿਤਸਰ ਟੂਰਨਾਮੈਂਟ ਖੇਡਿਆ ਵਾ। ਹਾਂਜੀ।
ਤੇ ਇਹ 7 ਗੋਲਡ ਮੈਡਲ ਜਿਹੜੇ ਪੰਜਾਬ ਵਿੱਚੋਂ ਜਿੱਤ ਚੁੱਕੇ, ਨੈਸ਼ਨਲ ਲੈਵਲ ਤੇ ਵੀ?
ਹਾਂਜੀ, ਇੱਕ ਨੈਸ਼ਨਲ ਤੇ ਬਾਕੀ ਦੂਸਰੇ ਸਟੇਟ।
ਸਟੇਟ ਵਿੱਚ।
ਹਾਂਜੀ।
ਤਾਂ ਕਿੱਥੋਂ ਤੱਕ ਪਹੁੰਚਣ ਦਾ ਸੁਪਨਾ ਹੈ? ਜੇ ਕੋਈ ਸਪੋਰਟ ਕਰੇ, ਕੋਈ ਬਾਂਹ ਫੜੇ ਧੀ ਦੀ, ਤੇ ਫਿਰ ਕਿੱਥੋਂ ਤੱਕ ਪਹੁੰਚਣ ਦਾ ਸੁਪਨਾ ਹੈ ਵੀ ਕੀ ਕਰਕੇ ਵਿਖਾਉਣਾ ਹੈ?
ਮੈਂ ਪੰਜਾਬ ਪੁਲਿਸ 'ਚ ਭਰਤੀ ਹੋਣਾ ਚਾਹੁੰਦੀ। ਮੈਂ ਪੇਪਰ ਵੀ ਦਿੱਤਾ ਵਾ, ਪਰ 4 ਨੰਬਰਾਂ ਤੋਂ ਰਹਿ ਗਈ। ਹਾਂਜੀ।
ਪਰ ਕਿਤੇ ਨਾ ਕਿਤੇ ਗਰੀਬੀ ਵੀ ਜਿਹੜੀ ਅੜਿੱਕਾ ਬਣਦੀ ਆ ਇਸ ਖੇਡ ਦੇ ਵਿੱਚ।
ਹਾਂਜੀ, ਅਸੀਂ ਤੇ ਜਦੋਂ ਦੁਸਹਿਰਾ ਹੁੰਦਾ ਉਦੋਂ ਰਾਵਣ ਬਣਾ ਕੇ ਵੇਚਦੇ ਆ ਆਪਣੇ। ਮੈਂ ਤੇ ਆਪਣਾ ਖਰਚਾ ਫਿਰ ਖੁਦ ਹੀ ਕੱਢ ਲੈਂਦੀ ਹਾਂ ਨਾ, ਕਿ ਘਰਦਿਆਂ ਨੂੰ ਕੋਈ ਜ਼ਿਆਦਾ ਤਕਲੀਫ ਨਾ ਹੋਵੇ।
ਕੋਚ ਕੌਣ ਨੇ ਬੇਟਾ ਜੀ, ਇਹ ਵੀ ਦੱਸਿਓ ਕਿ ਕਿਹਨਾਂ ਕੋਲੋਂ ਸਿੱਖਦੇ ਹੋ?
ਮੇਰੇ ਕੋਚ ਦਾ ਨਾਂ ਹਰਮੀਤ ਸਿੰਘ ਟਾਈਗਰ ਹੈ। ਸਾਡਾ ਪੈਸ਼ਨ ਟਾਈਗਰ ਅਕੈਡਮੀ ਆ, ਜੋ ਕਿ ਇਹ ਬੋੜੀ ਚੌਕ ਲਾਗੇ ਆ। ਹਾਂਜੀ।
ਤਾਂ ਇੱਕ ਵਾਰੀ ਫੇਰ ਤੁਹਾਡੇ ਕੋਲ ਆਉਂਦੇ ਆ ਬੇਟਾ ਜੀ। ਸਰ, ਕੀ ਨਾਮ ਆ ਤੇ ਆਪਣਾ ਮਹੱਲਾ ਵੀ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਨਰਿੰਦਰਪਾਲ ਸਿੰਘ, ਮਾਸਟਰ ਕਲੋਨੀ, ਗਲੀ ਨੰਬਰ 18। ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸੋ।
ਸਰ, ਗਰੀਬ ਘਰੋਂ ਉੱਠ ਕੇ ਧੀ ਨੇ 7 ਗੋਲਡ ਮੈਡਲ ਜਿੱਤੇ ਆ। ਕੀ ਸਰਕਾਰਾਂ ਨੂੰ ਕਟਹਿਰੇ ਦੇ ਵਿੱਚ ਖੜੇ ਕਰਨ ਦਾ ਮੌਕਾ ਮਿਲਦਾ ਹੈ ਕਿ ਨਹੀਂ ਮਿਲਦਾ? ਕਿਉਂਕਿ ਇੱਕ ਬੰਨੇ ਸਰਕਾਰਾਂ ਕਹਿੰਦੀਆਂ ਨੇ ਕਿ ਖੇਡਾਂ ਦੇ ਨਾਲ ਜੁੜੋ। ਜੇ ਧੀ ਨੇ 7 ਗੋਲਡ ਜਿੱਤੇ ਆ ਤੇ ਹੁਣ ਕਿਰਾਏ ਖੁਣੋਂ ਸਮਰੱਥ ਆ, ਤੇ ਕੀ ਸਰਕਾਰਾਂ ਨੂੰ ਇਹਦੀ ਬਾਂਹ ਨਹੀਂ ਫੜਨੀ ਚਾਹੀਦੀ?
ਅਸੀਂ ਤੇ ਐਮਐਲਏ ਸਾਹਿਬ ਅੱਗੇ ਤੇ ਸਰਕਾਰ ਅੱਗੇ ਬੇਨਤੀ ਕਰਦੇ ਵੀ ਪੂਨਮ ਬੇਟੀ ਨੇ ਇੰਨਾ ਨਾਮ ਚੁੱਕਿਆ, ਇੰਨੇ 7 ਗੋਲਡ ਮੈਡਲ ਜਿੱਤੇ ਆ, ਤੇ ਇਹ ਗਰੀਬ ਪਰਿਵਾਰ ਆ, ਗਰੀਬ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ ਨੇ। ਕੇਰਲਾ ਜਾਣਾ ਖੇਡਣ ਵਾਸਤੇ ਐਮਐਲਏ ਸਾਹਿਬ ਦਾ ਫਰਜ਼ ਬਣਦਾ, ਸਰਕਾਰ ਦਾ ਫਰਜ਼ ਬਣਦਾ ਕਿ ਇਹਨੂੰ ਕਿਰਾਇਆ ਵੀ ਦਿੱਤਾ ਜਾਵੇ, ਇਹਨੂੰ ਖਰਚਾ ਵੀ ਦਿੱਤਾ ਜਾਵੇ। ਜਿਹੜੀ ਹੋਣਹਾਰ ਲੜਕੀ ਆ, ਇਹ ਗਾਂਹ ਜਾ ਕੇ ਪੰਜਾਬ ਲੈਵਲ ਤੇ ਕਿ ਅਸੀਂ ਨੇ ਇੰਡੀਆ ਲੈਵਲ ਤੇ ਖੇਡੀ, ਤੇ ਇਹਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਇਹੋ ਹੀ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ।
ਤਾਂ ਇਸ ਧੀ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਸਰ, ਕਿਵੇਂ ਦਾ ਮਨ ਨੂੰ ਦੁੱਖ ਹੁੰਦਾ ਹੈ ਜਦੋਂ ਕੋਈ ਧੀ ਦੀ ਬਾਂਹ ਨਹੀਂ ਫੜਦਾ, ਮਜ਼ਦੂਰੀ ਕਰਕੇ ਧੀ ਨੂੰ ਇੱਥੋਂ ਤੱਕ ਪਹੁੰਚਾਇਆ ਹੈ?
ਨਹੀਂ, ਬੜਾ ਦੁੱਖ ਹੁੰਦਾ ਜੀ, ਬਹੁਤ ਜ਼ਿਆਦਾ। ਮੇਰੇ ਤਾਂ ਸੋਚ ਇਹ ਕਿ ਮੇਰੀ ਕੁੜੀ ਹੋਰ ਤਾਂ ਤਰੱਕੀ ਕਰੇ ਤੇ ਇਹਨਾਂ ਕੋ ਘਰੋਂ ਰਹਿ ਜਾਂਦੇ, ਅਸੀਂ ਮਿਹਨਤ ਕਰਕੇ, ਕਮਾਈ ਕਰਕੇ, ਪੈਸੇ ਕਰਕੇ ਰਹਿ ਜਾਂਦੇ। ਹਾਂਜੀ।
ਤਾਂ ਹੁਣ ਤਾਂ ਸਭ ਪਹੁੰਚ ਕੀਤੀ ਐਮਐਲਏ ਤੱਕ ਕਿ ਇਹਨੂੰ ਫੀਸ ਦਾ ਇੰਤਜ਼ਾਮ ਹੋ
ਨਹੀਂ, ਮੇਰੇ ਬੇਟੀ ਨੇ ਕੀਤੀ, ਮੇਰੇ ਕੋਲ ਤਾਂ ਟਾਈਮ ਨਹੀਂ ਲੱਗਦਾ, ਮਜ਼ਦੂਰੀ ਕਰੀਏ ਤੇ ਫਿਰ ਜਾਂ ਫਿਰ ਕਰਦਾ, ਹਾਂਜੀ।
ਘਰ ਦਾ ਗੁਜ਼ਾਰਾ ਚੱਲਦਾ। ਤਾਂ ਤੁਸੀਂ ਵੇਖ ਸਕਦੇ ਜੇ, ਬੇਟਾ, ਕਿੰਨੀ ਫੀਸ ਉੱਥੇ ਲੱਗਣੀ ਆ ਜਿਹੜੀ ਉੱਥੇ ਪਹੁੰਚਣੀ ਆ? ਇੱਕ ਤਰ੍ਹਾਂ ਅੱਖਾਂ ਵੀ ਧੀ ਦੀਆਂ ਗਿੱਲੀਆਂ ਹੋ ਗਈਆਂ, ਕਿਉਂਕਿ ਜਦੋਂ ਮਿਹਨਤ ਕਰੀਏ ਤੇ ਕੋਈ ਬਾਤ ਨਾ ਪੁੱਛੇ ਤੇ ਫਿਰ ਮਨ ਨੂੰ ਦੁੱਖ ਵੀ ਜ਼ਰੂਰ ਆਉਂਦਾ ਹੈ, ਕਿਉਂਕਿ ਇਸ ਦੇ ਗੋਲਡ ਜਿੱਤਣ ਨਾਲ ਤਰਨਤਾਰਨ ਜ਼ਿਲ੍ਹੇ ਦਾ ਨਾਂ ਰੋਸ਼ਨ ਹੋਣਾ ਹੈ ਤੇ ਮਾਤਾ ਪਿਤਾ ਦਾ ਨਾਂ ਰੋਸ਼ਨ ਹੋਣਾ ਹੈ, ਪਰ ਜਦੋਂ ਕੋਈ ਬਾਤ ਨਾ ਪੁੱਛੇ ਤਾਂ ਫਿਰ ਬੜਾ ਔਖਾ ਹੋ ਜਾਂਦਾ ਹੈ। ਬੇਟਾ, ਕਿਹੋ ਜਿਹੀ ਸਪੋਰਟ ਚਾਹੀਦੀ, ਕਿੰਨੀ ਫੀਸ ਉੱਥੇ ਲੱਗਣੀ ਆ?
ਉੱਥੇ 5000 ਤਰਨੀ ਆ ਫੀਸ। ਹਾਂਜੀ, ਤੇ ਫਿਰ ਆਉਣ ਜਾਣ ਦਾ ਕਿਰਾਇਆ ਤੇ ਟਿਕਟ ਟ੍ਰੇਨ ਦਾ। ਹਾਂਜੀ।
ਤਾਂ ਬੇਟਾ, ਮੈਂ ਜ਼ਰੂਰ ਚਾਹੂੰਗਾ ਕਿ ਆਪਣਾ ਮੋਬਾਈਲ ਨੰਬਰ ਦਰਸ਼ਕਾਂ ਨਾਲ ਸਾਂਝਾ ਕਰ ਦਿਓ। ਬੜੇ ਸਾਡੇ NRI ਵੀਰ ਤੇ ਸਿੱਖ ਸੰਸਥਾਵਾਂ ਦੇ ਆਗੂ ਬੈਠੇ ਨੇ, ਜਿਹੜੇ ਧੀਆਂ ਦੀ ਜਾਂ ਵੀਰਾਂ ਦੀ ਬਾਂਹ ਫੜਦੇ ਨੇ, ਜਿਹੜੇ ਕਿਰਾਏ ਖੁਣੋਂ ਸਮਰੱਥ ਹੁੰਦੇ ਨੇ, ਉਹ ਫੋਨ ਨਾਲ ਕਨੈਕਟ ਕਰਕੇ ਤੁਹਾਡੇ ਨਾਲ ਤੇ ਤੁਹਾਡੀ ਮਦਦ ਕਰ ਸਕਦੇ ਨੇ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
9780280231।
ਫੇਰ ਬੋਲ ਦਿਓ।
9780280231।
ਤਾਂ ਮੈਂ ਜ਼ਰੂਰ ਵੀਰਾਂ ਨੂੰ ਅਪੀਲ ਕਰੂੰਗਾ ਕਿ ਇਸ ਧੀ ਨੂੰ ਤੁਹਾਡੀ ਮਦਦ ਦੀ ਬਹੁਤ ਲੋੜ ਆ, ਕਿਉਂਕਿ ਇੰਨਾ ਕਰਨ ਦੇ ਬਾਵਜੂਦ ਵੀ ਖਿਡਾਰੀ ਦੀ ਅੱਖਾਂ ਦੇ ਵਿੱਚ ਖੁਸ਼ੀ ਹੋਣੀ ਚਾਹੀਦੀ ਹੈ, ਪਰ ਇਸ ਧੀ ਦੀਆਂ ਅੱਖਾਂ ਦੇ ਵਿੱਚ ਜਿਹੜੇ ਗਲੇਡੂ ਆ, ਅੱਖਾਂ ਗਿੱਲੀਆਂ ਨੇ, ਕਿਉਂਕਿ ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ। ਤੁਸੀਂ ਵੀ ਰੱਜ ਕੇ ਪਾਓ ਲਾਹਨਤਾਂ ਕਮੈਂਟਾਂ ਦੇ ਵਿੱਚ, ਤਾਂ ਇਸ ਧੀ ਦੀ ਫੜੋ ਬਾਂਹ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।